ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਪੈਰਾਂ ਦੇ ਦਰਦ ਬਾਰੇ। ਮੋਸਟਲੀ ਪ੍ਰੈਗਨੈਂਟ ਵੂਮਨਸ ਜਾਂ ਫਿਰ ਜਿਨ੍ਹਾਂ ਨੂੰ ਬਲੱਡ ਸ਼ੂਗਰ ਹੈ, ਡਾਇਬਟੀਜ਼ ਹੈ, ਉਹ ਹੋ ਗਏ, ਜਾਂ ਫਿਰ ਆਰਥਰਾਈਟਸ ਦੇ ਪੇਸ਼ੈਂਟ, ਜਾਂ ਤੁਹਾਡੀ ਉਮਰ 45 ਸਾਲ ਹੈ। ਇਹ ਕਾਰਨਾਂ ਕਰਕੇ ਆਪਣੇ ਪੈਰਾਂ ਦੇ ਵਿੱਚ ਦਰਦ ਹੁੰਦਾ ਹੈ। ਉਹ ਕਾਰਨ ਹਨ ਆਪਣੇ ਕਾਫ ਮਸਲ, ਪਿੰਜਣੀ ਦੇ ਮਸਲ ਟਾਈਟ ਹੋ ਜਾਣੇ, ਜਾਂ ਫਿਰ ਆਪਣੇ ਪਲਾਂਟਰ ਫੇਸ਼ੀਆ, ਇੱਕ ਪੈਰ ਦਾ ਮਸਲ ਹੈ, ਉਹ ਟਾਈਟ ਹੋ ਜਾਣਾ, ਜਾਂ ਫਿਰ ਪੈਰਾਂ ਦੇ ਵਿੱਚ ਖੂਨ ਦਾ ਸੰਚਾਰ ਘਟ ਜਾਣਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਕਸਰਤਾਂ ਲੈ ਕੇ ਆਏ ਹਾਂ ਵੀ ਪੈਰਾਂ ਦੇ ਦਰਦ ਨੂੰ ਕਸਰਤਾਂ ਨਾਲ ਆਪਾਂ ਕਿਵੇਂ ਠੀਕ ਕਰ ਸਕਦੇ ਹਾਂ। ਕਸਰਤਾਂ ਕਰਨੀਆਂ ਬਹੁਤ ਜ਼ਰੂਰੀ ਨੇ। ਸਵੇਰੇ, ਦੁਪਹਿਰੇ, ਸ਼ਾਮ ਤੁਸੀਂ ਕਸਰਤਾਂ ਕਰਨੀਆਂ ਹੀ ਕਰਨੀਆਂ ਨੇ, ਨਹੀਂ ਫਿਰ ਦਵਾਈਆਂ ਖਾਈ ਚੱਲੋ, ਉਸ ਨਾਲ ਤੁਹਾਨੂੰ ਆਰਾਮ ਨਹੀਂ ਆਏਗਾ। ਕਿਤੇ ਵੀ ਤੁਸੀਂ ਜਦੋਂ ਪੈਰਾਂ ਦੇ ਵਿੱਚ ਦਰਦ ਹੋਵੇ, ਕਿਤੇ ਵੀ ਮਸਾਜ ਨਹੀਂ ਕਰਨੀ, ਕਿਉਂਕਿ ਮਸਾਜ ਨਾਲ ਟਿਸ਼ੂ ਇੱਕ ਜਗ੍ਹਾ ਇਕੱਠੇ ਹੋਣਗੇ, ਦਰਦ ਹੋਰ ਵਧੇਗਾ। ਅਕਸਰ ਸਾਡੇ ਕੋਲ ਪੇਸ਼ੈਂਟਸ ਆਉਂਦੇ ਨੇ, ਉਹ ਕਹਿੰਦੇ ਜਦੋਂ ਅਸੀਂ ਸਵੇਰੇ ਉੱਠਦੇ ਹਾਂ, ਪੈਰ ਥੱਲੇ ਲਾਉਂਦੇ ਹਾਂ, ਸਾਡੇ ਪੈਰ ਥੱਲੇ ਨਹੀਂ ਲੱਗਦੇ, ਪੈਰਾਂ 'ਚ ਦਰਦ ਬਹੁਤ ਹੁੰਦਾ ਜਾਂ ਅੱਡੀ 'ਚ ਦਰਦ ਬਹੁਤ ਹੁੰਦਾ। ਸੋ ਜਾਂ ਜ਼ਿਆਦਾਤਰ ਪੇਸ਼ੈਂਟ ਇੱਦਾਂ ਦੇ ਆਉਂਦੇ ਨੇ ਵੀ ਸਾਡੀ ਇੱਥੋਂ ਪੰਜਾਬ ਤੋਂ ਜਾਂ ਕਿਸੇ ਵੀ ਲੌਂਗ ਡਰਾਈਵ ਤੇ ਆਪਾਂ ਜਾਂਦੇ ਹਾਂ, ਸਾਡੇ ਪੈਰਾਂ ਦੇ ਵਿੱਚ ਜਲਨ ਹੋਣ ਲੱਗ ਜਾਂਦੀ ਹੈ, ਦਰਦ ਹੋਣ ਲੱਗ ਜਾਂਦਾ ਹੈ। ਸੋ ਪੈਰਾਂ ਦੀਆਂ ਕਸਰਤਾਂ ਵੀ ਉਨੀਆਂ ਜ਼ਰੂਰੀ ਨੇ ਜਿੰਨੇ ਬਾਕੀ ਸਰੀਰ ਦੀਆਂ ਕਸਰਤਾਂ ਜ਼ਰੂਰੀ ਨੇ। ਸੋ ਆਓ ਹੁਣ ਆਪਾਂ ਸਟਾਰਟ ਕਰਦੇ ਹਾਂ ਕਸਰਤਾਂ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ, ਪਿਛਲੇ 10 ਸਾਲ ਤੋਂ ਮੁੱਲਾਂਪੁਰ, ਲੁਧਿਆਣਾ, ਪੰਜਾਬ ਦੇ ਵਿੱਚ ਅਸੀਂ ਆਪਣਾ ਕਲੀਨਿਕ ਰਨ ਕਰਦੇ ਹਾਂ ਔਰ ਸਾਡੀ ਇੰਸਟਾਗ੍ਰਾਮ ਤੇ ਦੋ ਆਈਡੀਜ਼ ਹਨ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ, ਔਰ ਸਾਡੀ ਫੇਸਬੁੱਕ ਤੇ ਵੀ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ। ਸੋ ਆਓ ਵੀਡੀਓ ਜ਼ਿਆਦਾ ਲੰਬਾ ਨਾ ਕਰੀਏ, ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਪੈਰਾਂ ਦੇ ਵਿੱਚ ਮੋਸਟਲੀ ਦਰਦ ਕਿੱਥੇ ਹੁੰਦਾ ਹੈ? ਦੋ ਜਗ੍ਹਾ ਤੇ ਦਰਦ ਹੁੰਦਾ ਹੁੰਦਾ ਹੈ, ਜਾਂ ਤਾਂ ਫਿਰ ਆਪਣੀ ਅੱਡੀ ਤੇ ਜਾਂ ਫਿਰ ਇਸ ਜਗ੍ਹਾ ਤੇ ਵਿਚਾਲੇ। ਸਾਰੀਆਂ ਕਸਰਤਾਂ ਕਰਨ ਤੋਂ ਪਹਿਲਾਂ ਆਪਾਂ ਸਭ ਤੋਂ ਪਹਿਲਾਂ ਮੋਬਿਲਾਈਜੇਸ਼ਨ, ਜਿਸ ਨੂੰ ਕਹਿੰਦੇ ਆ ਮੂਵਮੈਂਟ, ਬਹੁਤ ਜ਼ਰੂਰੀ ਹੈ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਪੈਰ ਦੇ ਪੰਜੇ ਦੀ ਮੂਵਮੈਂਟ ਕਰਨੀ ਸਿਖਾਵਾਂਗੇ। ਸੋ ਸਭ ਤੋਂ ਪਹਿਲਾਂ ਤੁਸੀਂ ਇਹ ਜੋ ਆਪਣਾ ਅੰਗੂਠਾ ਹੈ ਇਸ ਨੂੰ ਅੰਦਰ ਮੋੜਾਂਗੇ ਔਰ ਇੱਥੇ ਆਪਾਂ ਹੋਲਡ ਕਰਾਂਗੇ 5 ਸੈਕਿੰਡ, 1 2 3 4 5, ਫਿਰ ਛੱਡ ਦੇਣਾ ਹੈ। ਫਿਰ ਆਪਾਂ ਸਟ੍ਰੈਚ ਕਰਾਂਗੇ 1 2 3 4 5, ਫਿਰ ਛੱਡ ਦੇਣਾ ਹੈ। ਫਿਰ ਸਟ੍ਰੈਚ ਕਰਾਂਗੇ 1 2 3 4 5, ਫਿਰ ਸਟ੍ਰੈਚ ਕਰਾਂਗੇ 1 2 3 4 5, ਫਿਰ ਸਟ੍ਰੈਚ ਕਰਾਂਗੇ, 1 2 3 4 5। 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 Then relax. ਪਹਿਲਾਂ ਆਪਾਂ ਅੰਗੂਠੇ ਨੂੰ ਕੀਤਾ, ਆਪਾਂ 10 ਵਾਰੀ ਇਸ ਨੂੰ 5 ਗਿਣਨੇ ਨੇ। ਫਿਰ ਆਪਾਂ ਨਾਲ ਵਾਲੀ ਉਂਗਲ ਨੂੰ ਸਟ੍ਰੈਚ ਕਰਾਂਗੇ, 1 2 3 4 5। ਫਿਰ ਰਿਲੈਕਸ, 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 1 2 3 4 5। ਇਸ ਨੂੰ ਵੀ ਤੁਸੀਂ 10 ਵਾਰੀ ਕਰਨਾ। ਫਿਰ ਸੈਂਟਰ ਵਾਲੀ ਉਂਗਲ ਨੂੰ ਸਟ੍ਰੈਚ ਕਰਾਂਗੇ, 1 2 3 4 5। ਫਿਰ ਰਿਲੈਕਸ, 1 2 3 4 5। ਫਿਰ ਰਿਲੈਕਸ, 1 2 3 4 5। ਫਿਰ ਨਾਲ ਵਾਲੀ ਉਂਗਲ ਨੂੰ, 1 2 3 4 5। ਫਿਰ ਰਿਲੈਕਸ, 1 2 3 4 5। ਫਿਰ ਰਿਲੈਕਸ, 1 2 3 4 5। ਫਿਰ ਰਿਲੈਕਸ, 1 2 3 4 5। ਫਿਰ ਹੁਣ ਚੀਚੀ ਨੂੰ ਐਂਡ ਦੇ ਵਿੱਚ ਖਿੱਚਾਂਗੇ ਆਪਾਂ, 1 2 3 4 5। ਫਿਰ ਰਿਲੈਕਸ, 1 2 3 4 5। ਫਿਰ ਰਿਲੈਕਸ, 1 2 3 4 5। ਫਿਰ ਰਿਲੈਕਸ, 1 2 3 4 5। ਕੱਲੀ ਕੱਲੀ ਉਂਗਲ ਤੇ 10 ਵਾਰੀ ਆਪਾਂ ਸਟ੍ਰੈਚ ਕਰਕੇ ਰੱਖਣਾ, 10 ਗਿਣਨੇ ਨੇ ਔਰ ਇਹ ਤੁਸੀਂ 10 ਵਾਰੀ ਕਰਨਾ ਸਵੇਰੇ, ਦੁਪਹਿਰੇ, ਸ਼ਾਮ। ਔਰ ਐਂਡ ਦੇ ਵਿੱਚ ਫਿਰ ਤੁਸੀਂ ਸਾਰੇ ਦੋਨੇ ਹੱਥਾਂ ਨਾਲ ਸਾਰੇ ਪੈਰ ਨੂੰ ਖਿੱਚ ਦੇਣਾ ਅੰਦਰ ਨੂੰ ਔਰ ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ, 1 2 3 4 5। ਫਿਰ ਰਿਲੈਕਸ, 1 2 3 4 5। ਫਿਰ ਰਿਲੈਕਸ, 1 2 3 4 5। ਪਹਿਲਾਂ 5 ਤੋਂ ਵੀ ਸ਼ੁਰੂ ਕਰ ਸਕਦੇ ਹਾਂ, ਵੱਧ ਤੋਂ ਵੱਧ ਤੁਸੀਂ 10 ਗਿਣਨੇ ਨੇ, ਜਿਸ ਦੇ ਵਿੱਚ ਪੂਰਾ ਪੈਰ ਸਟ੍ਰੈਚ ਹੋਏਗਾ। ਇਸ ਨੂੰ ਕਹਿੰਦੇ ਨੇ ਮੋਬਿਲਾਈਜੇਸ਼ਨ, ਤਾਂ ਕਿ ਪਹਿਲਾਂ ਜਿਹੜੀ ਸਰਕੂਲੇਸ਼ਨ ਹੈ ਪੈਰ ਦੇ ਵਿੱਚ ਉਹ ਆਪਣੀ ਕੰਟੀਨਿਊਸਲੀ ਚੱਲਦੀ ਰਹੇ, ਸਰਕੂਲੇਸ਼ਨ ਵੱਧ ਜਾਵੇ। ਇਹ ਹੋ ਗਈ ਨੰਬਰ 1 ਐਕਸਰਸਾਈਜ਼ ਜਿਸ ਦੇ ਵਿੱਚ ਆਪਾਂ ਮੋਬਿਲਾਈਜੇਸ਼ਨ ਕੀਤੀ। ਹੁਣ ਆਪਾਂ ਵਧਦੇ ਹਾਂ ਦੂਸਰੀ ਕਸਰਤ ਵੱਲ। ਉਹ ਦੂਸਰੀ ਐਕਸਰਸਾਈਜ਼ ਕੀ ਹੈ? ਇਸ ਦੇ ਵਿੱਚ ਆਪਾਂ ਹੀਲ ਰੇਜ਼ ਕਰਾਂਗੇ। ਆਪਾਂ ਇੱਕ ਕੁਰਸੀ ਦੇ ਸਹਾਰੇ ਖੜ ਜਾਂਗੇ, ਇਦਾਂ ਅੱਡੀਆਂ ਉੱਪਰ ਚੱਕਾਂਗੇ, 1 2 3 4 5 6 7 8 9 10। ਫਿਰ ਰਿਲੈਕਸ। ਫਿਰ ਉੱਪਰ ਚੱਕਾਂਗੇ, 1 2 3 4 5 6 7 8 9 10। ਫਿਰ ਉੱਪਰ ਚੱਕਾਂਗੇ, 1 2 3 4 5 6 7 8 9 10। ਫਿਰ ਉੱਪਰ ਚੱਕਾਂਗੇ, 1 2 3 4 5 6 7 8 9 10। ਫਿਰ ਉੱਪਰ ਚੱਕਾਂਗੇ, 1 2 3 4 5 6 7 8 9 10। Then relax. ਆਪਾਂ 5 ਵਾਰੀ ਕੀਤਾ, ਇਹ ਤੁਸੀਂ 10 ਵਾਰੀ ਕਰਨਾ ਹੀਲ ਰੇਜ਼। ਇਹ ਹੋ ਗਈ ਦੂਸਰੀ ਕਸਰਤ ਤੁਹਾਡੀ। ਹੁਣ ਜਿਹੜੀ ਤੀਸਰੀ ਕਸਰਤ ਹੈ ਉਹ ਤੁਸੀਂ ਕੀ ਕਰਨਾ, ਇੱਕ ਪੌੜੀ ਤੇ ਖੜ ਕੇ ਕਰਨੀ ਹੈ। ਜਿਵੇਂ ਇਹ ਸਟੈਪ ਆ ਗਿਆ, ਇਹ ਵੀ ਹੀਲ ਰੇਜ਼ ਹੀ ਹੈ। ਤੀਸਰੀ ਕਸਰਤ ਹੈ, ਉਸ ਦੇ ਵਿੱਚ ਵੀ ਹੀਲ ਰੇਜ਼ ਹੀ ਕਰਨਾ। ਇੱਕ ਪੌੜੀ ਤੇ ਖੜ ਜਾਂਗੇ, ਪਹਿਲਾਂ ਪੌੜੀ ਤੇ ਖੜ ਗਏ, ਫਿਰ ਹੌਲੀ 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 ਪਿੱਛੇ ਆ ਜਾਂਗੇ ਜਿੰਨਾ ਆ ਸਕਦੇ ਹੋ, ਔਰ ਇੱਥੇ ਆਪਾਂ ਹੀਲ ਰੇਜ਼ ਕਰਾਂਗੇ, ਨੀਚੇ ਜਾਵਾਂਗੇ, ਫਿਰ ਉੱਪਰ, 1 ਜਿਵੇਂ ਹੁਣ ਆਪਣੇ ਕੋਲ ਆਪਾਂ ਬੈੱਡ ਨੂੰ ਪਕੜਿਆ, ਤੁਸੀਂ ਪੌੜੀਆਂ ਦੀ ਰੇਲਿੰਗ ਨੂੰ ਪਕੜ ਕੇ ਇਹ ਕਰਨੀ ਆ, ਇਦਾਂ ਹੀਲ ਰੇਜ਼ ਕਰਨੀ ਆ ਸਟੇਅਰ ਤੇ ਖੜ ਕੇ। 1, ਫਿਰ ਜਿੰਨੇ ਨੀਚੇ ਜਾ ਸਕਦੇ ਜਾਣ ਦਿਓ, 2, ਫਿਰ ਨੀਚੇ 3, ਫਿਰ ਨੀਚੇ 4, ਫਿਰ ਨੀਚੇ 5, ਫਿਰ ਨੀਚੇ 6, ਫਿਰ ਨੀਚੇ 7, ਫਿਰ ਨੀਚੇ 8, ਫਿਰ ਨੀਚੇ 9, ਫਿਰ ਨੀਚੇ 10, ਫਿਰ ਨੀਚੇ 11, ਫਿਰ ਨੀਚੇ 12, then relax. ਜਿਵੇਂ ਹੁਣ ਦੇਖਿਓ ਤੁਸੀਂ ਐਕਸਰਸਾਈਜ਼ ਕੀਤੀ, ਇਹ ਪੌੜੀ ਜਿਹੜਾ ਸਟੈਪ ਹੈ ਆਪਣਾ ਉੱਪਰੋਂ ਚੱਕਿਆ ਗਿਆ ਸੀ, ਬਟ ਪੌੜੀ ਤੁਹਾਡੀ ਨਹੀਂ ਹਿੱਲੇਗੀ। ਤੁਸੀਂ ਪੌੜੀ ਨੂੰ ਸਾਈਡਾਂ ਤੋਂ ਰੇਲਿੰਗ ਤੋਂ ਫੜ ਕੇ ਇੱਦਾਂ ਜਿੰਨਾ ਵੱਧ ਤੋਂ ਵੱਧ ਨੀਚੇ ਜਾਓਗੇ, ਜਿੰਨਾ ਕਾਫ ਮਸਲ ਤੇ ਸਟ੍ਰੈਚ ਪਏਗਾ, ਉਨਾ ਹੀ ਤੁਹਾਡੇ ਲਈ ਉਹ ਆਸਾਨ ਹੋਏਗਾ। ਦੁਬਾਰਾ ਦੇਖੋ, ਫਿਰ ਆਪਾਂ ਖੜ ਜਾਣਾ, ਐਜ ਤੇ ਆ ਗਏ ਔਰ ਫਿਰ ਆਪਾਂ ਨੀਚੇ ਗਏ, 1, ਫਿਰ ਨੀਚੇ ਜਾਓ ਜਿੰਨਾ ਵੱਧ ਤੋਂ ਵੱਧ, 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, then 8, then 9, then 10, then 11, then 12, then relax. ਇਸ ਦੇ ਤੁਸੀਂ 3 ਸੈੱਟ ਲਾਉਣੇ ਨੇ ਪੌੜੀਆਂ ਤੇ ਚੜ੍ਹ ਕੇ। ਇਹ ਤੁਹਾਡੀ ਹੋਗੀ ਹੀਲ ਰੇਜ਼, ਜਿਹੜੀ ਤੀਸਰੀ ਐਕਸਰਸਾਈਜ਼ ਆ। ਚੌਥੀ ਐਕਸਰਸਾਈਜ਼ ਕੀ ਹੈ? ਹੁਣ ਜਿਹੜੀ ਅਗਲੀ ਕਸਰਤ ਆ, ਇਹ ਹੈਗੀ ਐਂਕਲ ਟੋ ਪੰਪਸ। ਤੁਸੀਂ ਪੂਰੇ ਪੈਰ ਬਾਹਰ ਲੈ ਜਾਣੇ ਆ, ਜਿੰਨੇ ਵੱਧ ਤੋਂ ਵੱਧ ਬਾਹਰ ਨੂੰ ਲੈ ਕੇ ਜਾਂਦੇ ਹੋ, ਪੂਰੇ ਅੰਦਰ ਲਿਆਉਣੇ। 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, then 8, then 9, then 10, then 11, then 12, then 13, then 14, then 15। ਬਸ ਰਿਲੈਕਸ। ਐਂਕਲ ਟੋ ਪੰਪਸ ਆਪਾਂ 15 ਵਾਰੀ ਕੀਤਾ, ਇਸ ਦੇ ਤੁਸੀਂ 2 ਸੈੱਟ ਲਾਉਣੇ ਆ, ਸਿਰਫ 2 ਸੈੱਟ ਕਰਨੇ ਆ। ਇਹ ਕਸਰਤਾਂ ਸਵੇਰੇ, ਦੁਪਹਿਰੇ, ਸ਼ਾਮ ਹੋਣਗੀਆਂ, 15 15 ਦੇ 2 ਸੈੱਟ ਐਂਕਲ ਟੋ ਪੰਪਸ। ਹੁਣ ਅਗਲੀ ਕਸਰਤ ਕੀ ਹੈ? ਟੈਨਿਸ ਬਾਲ ਲੈ ਲਓਗੇ ਔਰ ਇਸ ਨੂੰ ਤੁਸੀਂ ਨੀਚੇ ਰੱਖ ਦੋਗੇ ਇੱਦਾਂ, ਔਰ ਇਸ ਦੇ ਉੱਪਰ ਤੁਸੀਂ ਆਪਣੇ ਪੈਰ ਦੀ ਨੀਚੇ ਇੱਦਾਂ ਪ੍ਰੋਪਰ ਰਾਊਂਡ ਰਾਊਂਡ ਆਪਾਂ ਘੁਮਾਈ ਜਾਣਾ, ਘੱਟੋ ਘੱਟ ਨਹੀਂ ਤਾਂ ਲਗਾਤਾਰ 1 ਮਿੰਟ ਪੂਰਾ ਭਾਰ ਦੇ ਕੇ। ਸਿਰਫ ਅੰਦਰ ਅੰਦਰ ਹੀ ਆਪਾਂ ਘੁਮਾਉਣਾ, ਬਾਹਰ ਉਂਗਲਾਂ ਤੇ ਨਹੀਂ ਲੈ ਕੇ ਜਾਣੀ, ਨਾ ਹੀ ਪਿੱਛੇ ਅੱਡੀ ਤੇ ਲੈ ਕੇ ਆਉਣੀ ਆ, ਸਿਰਫ ਵਿਚਾਲੇ ਇੰਨੇ ਤੋਂ ਇੰਨੇ ਪਾਰਟ ਤੇ, ਸਿਰਫ ਇੰਨੇ ਤੋਂ ਇੰਨੇ ਪਾਰਟ ਤੇ ਚਾਹੀਦੇ। ਇੱਥੋਂ ਸ਼ੁਰੂ ਹੋ ਕੇ ਇੱਥੋਂ ਮੁੜ ਜਾਣਾ, ਇੱਥੋਂ ਮੁੜ ਜਾਣਾ, ਇੱਦਾਂ ਸਾਰੇ ਪੈਰ ਤੇ ਤੁਸੀਂ ਇਹ ਘੁਮਾਈ ਜਾਣੀ ਹੈ। ਪ੍ਰੋਪਰ ਤੁਸੀਂ ਇਸ ਤੇ ਭਾਰ ਦੇਣਾ ਹੈ ਇੱਦਾਂ ਕਰਕੇ। ਇੱਦਾਂ ਤੁਸੀਂ ਟਾਈਮਰ ਲਾ ਲੈਣਾ ਹੈ ਔਰ 1 ਮਿੰਟ ਲਈ ਇੱਦਾਂ ਤੁਸੀਂ ਦੋਨੇ ਪੈਰਾਂ ਦੇ ਹੇਠਾਂ ਕਰਦੇ ਰਹਿਣਾ ਹੈ।
ਟੈਨਿਸ ਬਾਲ ਅਗਰ ਤੁਹਾਡੇ ਕੋਲ ਨਹੀਂ ਹੈ ਤਾਂ ਤੁਸੀਂ ਇੱਕ ਬੋਟਲ ਲਓ, ਉਸ ਦੇ ਵਿੱਚ ਪਾਣੀ ਭਰੋ ਔਰ ਉਸ ਨੂੰ ਬਰਫ਼ ਵਾਲੇ ਖਾਨੇ 'ਚ ਲਾ ਦਿਓ ਔਰ ਉਸ ਲਈ ਤੁਸੀਂ ਆਈਸ ਬੋਟਲ ਬਣਾ ਕੇ ਉਹਦੇ ਨਾਲ ਵੀ ਇਹ ਕਰ ਸਕਦੇ ਹੋ। ਇਸ ਨਾਲ ਕੀ ਹੈ, ਜੋ ਬਲੱਡ ਸਰਕੂਲੇਸ਼ਨ ਹੈ ਪੈਰਾਂ ਦੀ ਉਹ ਇਨਕਰੀਜ਼ ਹੋ ਜਾਏਗੀ ਔਰ ਜੋ ਪੈਰਾਂ ਦਾ ਦਰਦ ਹੈ ਉਹ ਹੌਲੀ ਹੌਲੀ ਘਟਣਾ ਸ਼ੁਰੂ ਹੋ ਜਾਏਗਾ। ਇਸ ਨੂੰ ਤੁਸੀਂ 1 ਮਿੰਟ ਇਸ ਸਾਈਡ, 1 ਮਿੰਟ ਇਸ ਸਾਈਡ, ਇਸ ਨੂੰ ਕਹਿੰਦੇ ਨੇ ਟੈਨਿਸ ਬਾਲ ਐਕਸਰਸਾਈਜ਼। ਇੱਦਾਂ ਤੁਸੀਂ ਰੋਲ ਕਰੀ ਜਾਣਾ, ਕਰੀ ਜਾਣਾ, ਇਸ ਨਾਲ ਸਾਰੇ ਪੈਰ ਦੇ ਥੱਲੇ, ਅੱਡੀ ਤੇ ਨਾ ਜਾਵੇ, ਮੂਹਰੇ ਪੰਜੇ ਤੇ ਨਾ ਆਵੇ। ਇਸ ਨਾਲ ਕੀ ਹੈ, ਤੁਹਾਨੂੰ ਬਹੁਤ ਜ਼ਿਆਦਾ ਆਰਾਮ ਮਿਲੇਗਾ। ਸਭ ਤੋਂ ਬੈਸਟ ਐਕਸਰਸਾਈਜ਼ ਆ ਇਹ, ਸਪੈਸ਼ਲੀ ਜਿਹੜੇ ਰਨਿੰਗ ਕਰਦੇ ਆ ਉਹਨਾਂ ਲਈ ਵੀ ਇਹ ਕਸਰਤ ਬਹੁਤ ਵਧੀਆ ਹੈ, ਜਿਨ੍ਹਾਂ ਦੇ ਪੈਰਾਂ ਦੇ ਵਿੱਚ ਦਰਦ ਰਹਿੰਦਾ ਹੈ। ਇਹ ਕਸਰਤ ਕਰਨ ਨਾਲ ਪੈਰਾਂ ਦੇ ਦਰਦ ਤੋਂ ਛੁਟਕਾਰਾ ਤੁਹਾਨੂੰ ਮਿਲ ਜਾਏਗਾ। ਸੋ ਨੈਕਸਟ ਐਕਸਰਸਾਈਜ਼ ਕੀ ਹੈ? ਐਕਸਰਸਾਈਜ਼ ਕੀ ਹੈ? ਆਪਾਂ ਪਿੰਜਣੀ ਨੂੰ ਸਟ੍ਰੈਚ ਕਰਨਾ ਹੈ। ਆਪਾਂ ਕੀ ਕਰਾਂਗੇ, ਫੋਰ ਐਗਜ਼ਾਮਪਲ ਆਪਾਂ ਸੱਜੇ ਪਾਸੇ ਪਿੰਜਣੀ ਨੂੰ ਸਟ੍ਰੈਚ ਕਰਨਾ ਹੈ। ਆਪਾਂ ਇਹ ਅੱਡੀ ਪਿੱਛੇ ਲੈ ਜਾਵਾਂਗੇ ਔਰ ਜੋ ਆਪਣਾ ਖੱਬਾ ਗੋਡਾ ਉਸ ਨੂੰ ਮੋੜਾਂਗੇ ਔਰ ਕੰਧ ਨਾਲ ਇੱਦਾਂ ਆਪਾਂ ਉੱਪਰ ਨੂੰ ਦੇਖਾਂਗੇ। ਤੁਸੀਂ ਦੇਖੋਗੇ ਅੱਡੀ ਪਿੱਛੋਂ ਚੱਕਣੀ ਨਹੀਂ ਹੈ, ਇਹ ਅੱਡੀ ਥੱਲੇ ਰਹਿਣੀ ਚਾਹੀਦੀ ਹੈ। ਇਸ ਜਗ੍ਹਾ ਤੇ ਤੁਹਾਡੇ ਬਹੁਤ ਜ਼ਿਆਦਾ ਸਟ੍ਰੈਚ ਪਏਗਾ। ਇੱਥੇ ਤੁਸੀਂ 10 ਸੈਕਿੰਡ ਹੋਲਡ ਕਰਨਾ, 1 2 3 4 5 6 7 8 9 10, ਫਿਰ ਰਿਲੈਕਸ। ਫਿਰ ਜਾਵਾਂਗੇ, ਇਹ ਆਪਣਾ ਗੋਡਾ ਸਿੱਧਾ ਰਹੇਗਾ, ਅੱਡੀ ਨੀਚੇ ਰਹੇਗੀ, ਇਧਰਲਾ ਗੋਡਾ ਬੈਂਡ ਕਰ ਲੈਣਾ ਹੈ ਔਰ ਇੱਥੇ ਆਪਾਂ 10 ਸੈਕਿੰਡ ਹੋਲਡ ਕਰਾਂਗੇ। 1 2 3 4 5 6 7 8 9 10, then relax. ਫਿਰ ਕਰਾਂਗੇ 1 2 3 4 5 6 7 8 9 10, ਪੰਜ ਵਾਰੀ ਇਸ ਸਾਈਡ, ਪੰਜ ਵਾਰੀ ਇਸ ਸਾਈਡ। ਹੁਣ ਤੁਹਾਨੂੰ ਖੱਬੇ ਪਾਸੇ ਕਰਕੇ ਦਿਖਾਉਂਦੇ ਆ। ਸੱਜਾ ਗੋਡਾ ਅੱਗੇ ਲੈ ਗਏ, ਮੋੜ ਲਿਆ, ਖੱਬੀ ਲੱਤ ਪਿੱਛੇ ਲੈ ਗਏ ਔਰ ਇਸ ਤਰ੍ਹਾਂ ਉੱਪਰ ਨੂੰ ਦੇਖਾਂਗੇ ਆਪਾਂ, ਅੱਡੀ ਨੀਚੇ ਰਹੇਗੀ। ਇੱਥੇ 10 second hold, 1 2 3 4 5 6 7 8 9 10, then relax. ਇਸ ਦੇ ਤੁਸੀਂ 5 ਸੈੱਟ ਇਸ ਸਾਈਡ, 5 ਸੈੱਟ ਇਸ ਸਾਈਡ ਲਾਉਣੇ ਹੀ ਲਾਉਣੇ ਨੇ। ਸੋ ਇਹ ਸਨ ਕਸਰਤਾਂ ਪੈਰਾਂ ਦੇ ਪੁਰਾਣੇ ਤੋਂ ਪੁਰਾਣੇ ਦਰਦ ਦੀਆਂ। ਅਗਰ ਤੁਸੀਂ ਇਹ ਕਸਰਤਾਂ ਸਵੇਰੇ, ਦੁਪਹਿਰੇ, ਸ਼ਾਮ ਕਰੋਗੇ ਔਰ ਜਿੰਨੀਆਂ ਰੈਪੀਟੀਸ਼ਨਸ ਕਿਹਾ ਉਨੀਆਂ ਹੀ ਕਰਨੀਆਂ ਨੇ। ਪਹਿਲਾਂ 5 ਤੋਂ ਸ਼ੁਰੂ ਕਰ ਲਿਓ, 5 ਤੋਂ ਫਿਰ 10 ਗਿਣ ਸਕਦੇ ਹਾਂ ਔਰ ਅਗਰ ਤੁਸੀਂ ਇਸ ਦੀ ਗਿਣਤੀ ਵਧਾਉਣੀ ਆ ਫਿਰ ਉਹ 5 ਤੋਂ 8, 8 ਤੋਂ 10, ਯਾਨੀ ਕਿ ਜਿਹੜਾ ਦੱਬਣ ਵਾਲਾ ਪ੍ਰੋਸੈਸ ਹੈ ਉਹ ਸੈਕਿੰਡ 'ਚ ਕਰ ਲਿਓ। 5 ਸੈਕਿੰਡ ਤੋਂ ਸ਼ੁਰੂ ਕਰਕੇ 5 ਤੋਂ 8, ਫਿਰ 10, ਇੱਦਾਂ ਹੀ ਕਿੰਨੀ ਵਾਰੀ ਕਰਨਾ ਉਹ ਤੁਸੀਂ 5 ਤੋਂ 8, 8 ਤੋਂ 10, ਇੱਦਾਂ ਤੁਸੀਂ ਇਹ ਕਰੋਗੇ, ਰੈਪੀਟੀਸ਼ਨਸ ਉਹਦੀਆਂ ਵਧਾਵੋਗੇ ਤਾਂ ਤੁਹਾਡਾ ਜੋ ਹੌਲੀ ਹੌਲੀ ਪੈਰਾਂ ਦਾ ਦਰਦ ਹੈ 3 ਤੋਂ 4 ਹਫ਼ਤੇ ਦੇ ਵਿੱਚ ਠੀਕ ਹੋਣਾ ਸ਼ੁਰੂ ਹੋ ਜਾਏਗਾ। ਅਗਰ ਇਸ ਵੀਡੀਓ ਰਿਗਾਰਡਿੰਗ ਤੁਸੀਂ ਕੁਝ ਵੀ ਪੁੱਛਣਾ ਚਾਹੁੰਦੇ ਹੋ, ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਮਿਲਦੇ ਹਾਂ ਜਲਦ ਇੱਕ ਨਵੀਂ ਵੀਡੀਓ ਨਾਲ। ਟਿਲ then ਸਾਰੇ ਜਣੇ ਆਪਣਾ ਧਿਆਨ ਰੱਖਿਓ ਔਰ YouTube ਤੇ ਇੰਨਾ ਪਿਆਰ ਦੇਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਤਿਕਾਰ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।